ਖਬਰ ਨੂੰ ਧਿਆਨ ਨਾਲ ਸੁਣ ਲਓ।
ਨਸ਼ੇ ਦੇ ਖਿਲਾਫ, ਨਸ਼ੇ ਦੇ ਸੁਦਾਗਰਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਹੈ, ਉਸ ਦੇ ਤਹਿਤ ਅਸੀਂ ਜਿੱਥੇ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਅ, ਇਸ ਚੀਜ਼ ਨੂੰ ਬੁਰਾਈ ਤੋਂ ਨਿਜਾਤ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉੱਥੇ ਨਾਲ ਦੀ ਨਾਲ ਜਿਹੜੇ ਇਹਨਾਂ ਨੇ ਪ੍ਰਾਪਰਟੀਆਂ ਇਹ ਨਸ਼ਾ ਵੇਚ ਕੇ ਉਸ ਦੇ ਨਾਲ ਕਮਾਈਆਂ ਹੋਈਆਂ, ਉਹਨਾਂ ਨੂੰ ਅਸੀਂ ਜ਼ਬਤ ਕਰ ਰਹੇ ਹਾਂ।
ਨਸ਼ਾ ਵੇਚ ਕੇ ਬਣਾਈ ਲੱਖਾਂ ਦੀ ਪ੍ਰਾਪਰਟੀ ਹੋਈ ਕੱਖਾਂ ਦੀ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਦੋ ਨਸ਼ਾ ਤਸਕਰਾਂ ਮਨਜੀਤ ਕੌਰ ਵਾਈਫ ਆਫ ਕਸ਼ਮੀਰ ਸਿੰਘ ਦੀ ਉਨੱਤੀ ਲੱਖ ਦੀ ਪ੍ਰਾਪਰਟੀ ਅਤੇ ਰਾਜਕੁਮਾਰ ਪੁੱਤਰ ਮਨੋਹਰ ਲਾਲ ਵਾਸੀ ਰੁੜਕੀ ਖਾਸ, ਜ਼ਿਲ੍ਹਾ ਹੁਸ਼ਿਆਰਪੁਰ ਦੀ ਛੱਬੀ ਲੱਖ ਦੀ ਪ੍ਰਾਪਰਟੀ ਨੂੰ ਅਟੈਚ ਕਰਕੇ ਕਾਰਵਾਈ ਕੀਤੀ ਗਈ, ਜਿਸ ਨੂੰ ਕਿ ਜਲਦੀ ਸਰਕਾਰ ਵੱਲੋਂ ਜ਼ਬਤ ਕਰ ਲਿਆ ਜਾਵੇਗਾ।
ਉਸੇ ਕਾਰਵਾਈ ਤਹਿਤ ਐਸਐਚਓ ਸਿਟੀ ਵੱਲੋਂ ਕਾਰਵਾਈ ਕਰਦੇ ਹੋਏ ਅੱਜ ਜਿਹੜੀ ਮਨਜੀਤ ਕੌਰ ਵਾਈਫ ਆਫ ਕਸ਼ਮੀਰ ਸਿੰਘ, ਇਹਦੀ ਉਨੱਤੀ ਲੱਖ ਉਨੱਤੀ ਹਜ਼ਾਰ ਰੁਪਏ ਪ੍ਰਾਪਰਟੀ ਹੈ, ਇਹਨੂੰ ਜਿਹੜਾ ਹੈਗਾ ਅਟੈਚ ਕਰਨ ਦੇ ਆਰਡਰ ਜਿਹੜੇ ਆਏ ਹੈਗੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ, ਸੋ ਉਹ ਅੱਜ ਇਹਨਾਂ ਨੂੰ। ਪੰਜਾਬ ਪੁਲਿਸ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ, ਨਸ਼ੇ ਦੇ ਸੁਦਾਗਰਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਹੈ, ਉਸ ਦੇ ਤਹਿਤ ਅਸੀਂ ਜਿੱਥੇ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਕਰਕੇ ਅ, ਇਸ ਚੀਜ਼ ਨੂੰ ਬੁਰਾਈ ਤੋਂ ਨਿਜਾਤ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉੱਥੇ ਨਾਲ ਦੀ ਨਾਲ ਜਿਹੜੇ ਇਹਨਾਂ ਨੇ ਪ੍ਰਾਪਰਟੀਆਂ ਇਹ।